ਇੱਕੋ ਜੀ ਮੈਂ ਤਾਂ ਇੱਕ ਝੋੜੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਆ ਕਿ ਮੇਰੇ ਪੁੱਤ ਨੂੰ ਜੀਹ ਦਾ ਦਰਜਾ ਦਿੱਤਾ ਜਾਵੇ ਦੇਖੋ ਮੇਰਾ ਪੁੱਤ ਬਾਰਡਰ ਤੇ ਜੀਹ ਹੋਇਆ ਉਹਨੇ ਕੋਈ ਕੋਈ ਨਸ਼ਾ ਕਰਕੇ ਤਾਂ ਨਹੀਂ ਨਾਤੀ ਜਾਨ ਗਵਾਈ ਆ ਦੇਸ਼ ਦੀ ਖਾਤਰ ਮੇਰਾ ਪੁੱਤ ਹੀਰ ਹੋਇਆ ਇਹ ਸਰਕਾਰ ਨੂੰ ਸੀਤਾ ਤਰਜਾ ਤਾ ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ ਮੈਨੂੰ ਰੋਲਣੀ ਇਹ ਚੀਜ਼ਾਂ ਦੇ ਪਰਿਵਾਰ ਹੀ ਰੋਲ ਕੇ ਛੜਕਾਂ ਤੇ ਤਾਂ ਕੋਈ ਮਾਂ ਪੁੱਤ ਨੂੰ ਬਾਹਰ ਤੇ ਨਹੀਂ ਘੱਲੂਗੀ ਕੋਈ ਮਾਂ ਪੁੱਤ ਨੂੰ ਬਾਹਰ ਤੇ ਨਹੀਂ ਕੱਦੂਗੀ ਮੈਂ ਇਹ ਕਹਿੰਨੀ ਆ ਕਿ ਇਹ ਅਗਨੀ ਵੀਰ ਜਿਹੜੀ ਸਕੀਮ ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ ਕਿਉਂਕਿ ਜਿੱਤਰਾ ਅਸੀਂ ਮਿਲਕਦੇ ਆਂ ਹੋਰ ਕੋਈ ਮਾਂ ਨਾ ਮਿਲਕੇ ਮੇਰੇ ਅਗੂ मेरा 20 साल ਦਾ ਪਰਤ ਚਲਾ ਗਿਆ ਪਰ ਮੈਂ ਦਰਦ-ਦਰ ਤੇ ਪੜਕਦੀ ਹਾਂ ਇਨਸਾਫ ਦੀ خاطر ਪਰ ਮੈਂਨ ਸਾਹਬ ਆਪੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਵੀ ਦਰਦ-ਦਰ ਹੀ ਪੜਕਦੀ ਰਹੂੰਗੀ ਜਦੋਂ ਮੈਨੂੰ ਇਨਸਾਫ ਮਿਲ ਗਿਆ ਮੈਨੂੰ ਉਦੋਂ ਚੈਨ ਆ ਦੋ ਮਹੀਨੇ ਤੋਂ ਉੱਥੇ ਸਮਾਂ ਹੋ ਗਿਆ ਹਾਂਜੀ ਹਾਂਜੀ ਕੀਆਂ ਦੇ ਅਧਿਕਾਰੀਆਂ ਉਥੇ ਗੱਲ ਕੋਈ ਨਹੀਂ ਜੀ ਕੋਈ ਨਹੀਂ ਯਾਰਮੀ ਨਾਲ ਗੱਲ ਹੋਈ ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸੀਦੀ ਨਗਰ ਖੁਦ ਸਮਾਨ ਲੈ ਕੇ ਆਈ ਪੁੱਤ ਦਾ ਜਗਾ ਵੇਖ ਕੇ ਆਈ ਆ ਆਹਾਂ ਦੇਖਿਆ ਹੀ ਸਭ ਕੋ ਦੇਖਿਆ ਹੀ ਪੁੱਤ ਦਾ ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ ਕੋਈ ਇਨਸਾਫ ਨਹੀਂ ਦੇ ਰਿਹਾ ਜੀ ਜਿਸ ਸਮੇਂ ਸਰਵਰੀ ਮੁੱਖ ਮੰਤਰੀ ਸਾਹਿਬ ਨਾਲ ਮਿਲ ਗਏ ਹਾਂ ਜੀ ਸਮਾਂ ਮਿਲਿਆ ਨਹੀਂ ਜੀ ਨਹੀਂ ਮਿਲੇ ਨਹੀਂ ਜੀ ਨਹੀਂ ਜੀ ਹਸਤੀਆਂ ਕਰਈ ਐ ਉਹਨਾਂ ਦੇ ਰਸਤੀਆਂ ਨਹੀਂ ਜਾਣ ਕਰਵਾਗਾ ਅਕਸਾਨ ਜੂਨੀਅਰ ਦਾ ਵੀ ਸਾਥ ਮਿਲ ਗਿਆ ਬਹੁਤ ਵੱਡਾ ਜੀ ਬਹੁਤ ਵੱਡਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਬਾਕੀ ਮੈਂ মিডিਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਪਰ ਮੈਂ ਉਹਨਾਂ ਚਿਰ ਪੜਕੂ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ਼ ਨਹੀਂ ਮਿਲ ਵਿੱਚ ਬੈਠ ਜਾਂਦਾ ਮੇਰੇ ਛੋੜੀ ਮੈਂ ਅੱਥੀ ਹੋਲੀ ਲੱਟ ਕੇ ਛੋੜੀ ਆਟਕੇ ਪੁੱਤ ਦਾ ਇਨਸਾਫ਼ ਮੰਗਦੀ ਹਾਂ ਮੇਰੇ ਪੁੱਤ ਮੇਰੇ ਪੁੱਤ ਨੂੰ ਇਨਸਾਫ਼ ਤੋਂ ਮਿਲਦੀ ਆ ਕੱਢੀ ਆ ਬਹੁਤ ਵੱਡਾ ਕੰਮ ਦੇਖੋ ਜੀ ਮੈਂ ਤਾਂ ਇੱਕ ਛੋੜੀ ਕਰਕੇ ਆਡੇ ਪੁੱਤ ਲਈ ਹੁਣ ਸਾਫ ਮੰਗ ਰਹੀ ਆ ਕਿ ਮੇਰੇ ਪੁੱਤ ਨੂੰ ਜੀਤ ਦਾ ਦਰਜਾ ਦਿੱਤਾ ਜਾਵੇ ਤੇ ਕੋ ਮੇਰਾ ਪੁੱਤ ਬਾਰਡਰ ਤੇ ਜੀਤ ਹੋਇਆ ਉਹਨੇ ਕੋਈ ਕੋਈ ਨਸ਼ਾ ਕਰਕੇ ਤਾਂ ਨਹੀਂ ਨਾਤੀ ਜਾਨ ਗਵਾਈ ਆ ਦੇਸ਼ ਦੀ ਖਾਤਰ ਮੇਰਾ ਪੁੱਤ ਜੀਤ ਹੋਇਆ ਇਹ ਸਰਕਾਰ ਨੂੰ ਸੀ ਤਰਜਾ ਤੇ ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ ਮੈਨੂੰ ਰੋਲਣੀ ਇਹ ਚੀਜ਼ਾਂ ਦੇ ਪਰਿਵਾਰ ਹੀ ਰੋਲ ਕੇ ਛੜਕਾਂ ਤੇ ਤਾਂ ਕੋਈ ਮਾਂ ਪੁੱਤ ਨੂੰ ਬਾਦਰ ਤੇ ਨਹੀਂ ਘੱਲੂਗੀ ਕੋਈ ਮਾਂ ਪੁੱਤ ਨੂੰ ਬਾਦਰ ਤੇ ਨਹੀਂ ਕੱਦੂਗੀ ਮੈਂ ਇਹ ਕਹਿੰਨੀ ਆ ਕਿ ਇਹ ਅਗਨੀ ਵੀਰ ਜਿਹੜੀ ਸਕੀਮ ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ ਕਿਉਂਕਿ ਜਿੱਤਰਾ ਅਸੀਂ ਮਿਲਕਦੇ ਆਂ ਹੋਰ ਕੋਈ ਮਾਂ ਨਾ ਮਿਲਕੇ ਮੇਰੇ ਆਂਗੂ ਮੇਰਾ 20 ਸਾਲ ਦਾ ਪੁੱਤ ਚਲਾ ਗਿਆ ਪਰ ਮੈਂ ਦਰਦ-ਦਰ ਤੇ ਪੜਕਦੀ ਹਾਂ ਇਨਸਾਫ ਦੀ ਖਾਤਰ ਪਰ ਮੈਨਾਂ ਸਾਹ ਬਸ ਤੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਵੀ ਦਰਦਾਰੀ ਪੜਕਦੀ ਰਹੂੰਗੀ ਜਦੋਂ ਮੈਨੂੰ ਇਨਸਾਫ ਮਿਲ ਗਿਆ ਮੈਨੂੰ ਉਦੋਂ ਚੈਨ ਆ ਦੋ ਮਹੀਨੇ ਤੋਂ ਉਸ ਸਮਾਂ ਹੋ ਗਿਆ ਹਾਂਜੀ ਹਾਂਜੀ ਕੀਆਂ ਦੇ ਅਧਿਕਾਰੀਆਂ ਤੋਂ ਗੱਲ ਕੋਈ ਨਹੀਂ ਜੀ ਕੋਈ ਨਹੀਂ ਉਹ ਆਰਮੀ ਨਾਲ ਗੱਲ ਹੋਈ ਆ ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸੀਦੀ ਨਗਰ ਖੁਦ ਸਮਾਨ ਲੈ ਕੇ ਆਈ ਪੁੱਤ ਦਾ ਜਗ੍ਹਾ ਵੇਖ ਕੇ ਆਈ ਆ ਆਣਾ ਦੇਖਿਆ ਹੀ ਸਭ ਕੋ ਦੇਖਿਆ ਹੀ ਪੁੱਤ ਦਾ ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ ਕੋਈ ਇਨਸਾਫ ਨਹੀਂ ਦੇ ਰਿਹਾ ਜੀ ਜਿਵੇਂ ਸਮਝ ਕਵਰੀ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਗਏ ਹਾਂ ਜੀ ਸਮਾਂ ਮਿਲਿਆ ਨਹੀਂ ਜੀ ਨਹੀਂ ਮਿਲੇ ਨਹੀਂ ਜੀ ਨਹੀਂ ਜੀ ਹਸਤੀਆਂ ਕਰਈ ਐ ਉਹਨਾਂ ਚ ਰਸਤੀਆਂ ਨਹੀਂ ਜਾਨ ਕਰਵਾਵਾ ਜੀ ਪਾਕਿਸਤਾਨ ਜੂਨੀਅਰ ਦਾ ਵੀ ਸਾਥ ਮਿਲ ਗਿਆ ਬਹੁਤ ਵੱਡਾ ਜੀ ਬਹੁਤ ਵੱਡਾ ਮੈਂ ਤਿਲੋਂ ਦਾ ਨਮਾਜ਼ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਬਾਕੀ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ ਪਰ ਮੈਂ ਉਹਨਾਂ ਚਿਹਰ ਪੜਖੂ ਜਿੰਨਾ ਚਿਰ ਮੇਰੇ ਪੁੱਤ ਨੂੰ ਸਾਹਮਣੇ ਮਿਲਣ ਵਿੱਚ ਬੈਠ ਜਾਵੇ ਮੇਰੇ ਚੋਰੀ ਮੈਂ ਇਹ ਘੋਲੀ ਲੱਟ ਕੇ ਛੁੱਟ ਥੋੜੀ ਲੱਟ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ ਮੇਰੇ ਪੁੱਤ ਮੇਰੇ ਪੁੱਤ ਨੂੰ ਇਨਸਾਫ ਤੋਂ ਮਿਲਦੀ ਆ ਕੱਢੀ ਆ ਬਹੁਤ ਵੱਡਾ